ਹੈ ਆਹ ਸਾਲਾ ਗੇਟ ਜਾ ਕਿਵੇਂ ਖੜਕਿਆ ਹੋਏ ਕੋਠੇ ਦਾ? ਦੇਖਾਂ ਜੇ ਤੇ ਭੈਣ ਦਾ ਯਾਰ ਆਪਣੇ ਵਾਲਾ ਫਿਰਦਾ ਸੀ, ਪਰਾਂ ਗੇੜੇ ਦਿੰਦਾ ਕਹਿੰਦੀ, ਦੇਖਾਂ ਕਿਤੇ ਭੈਣ ਦਾ ਦੇ ਓਏ। ਯਾਰ ਨੱਕਾ ਲਾ ਕੇ ਆਵਾਂ, ਮੋਟਰ ਆਈ ਨੂੰ ਵੀ ਟਾਈਮ ਹੋ ਗਿਆ। ਪਰ ਭੈਣ ਦਾ ਚਾਹ ਨੂੰ ਵੀ ਪੁੱਛਾਂ ਯਾਰ, ਕੰਮ ਨੇ ਲਾ ਰੱਖੇ ਨੇ। ਅਮਰੀਕ ਓਏ, ਬਸ ਦੋ ਰਹਿ ਗਏ ਇਕੱਲੇ, ਨਿਬੜ ਜੂ ਮੈਨੂੰ ਲੱਗਦਾ ਅੱਜ ਕੰਮ ਤਾਂ। ਜਾਂ ਲਾਈਟ ਜੀ ਚੱਲਦੀ ਰਹੀ ਨਿਬੜ ਜੂ ਫਿਰ ਤਾਂ। ਚਾਹ ਇਹਨਾਂ ਨੂੰ ਪੁੱਛਾਂ ਕਿਰਾਂ ਦਾ ਵਿਚਾਰਿਆਂ ਨੂੰ 10 ਵੱਜ ਗਏ ਓਏ, ਫਿਰ ਰੋਟੀ ਕਦੋਂ ਖਾਣਗੇ ਇਹ? ਉਹ ਵੱਢ ਲੈ ਕੱਖ ਅਮਰੀਕਾ?
ਹਾਂ ਜੀ, ਵੱਢ ਲਏ ਜੀ।
ਕਿੰਨਾ ਕਰੇਗਾ ਆਪਣਾ ਜੀਰੀ ਵਾਲਾ?
ਆਪਣੇ 2 ਕਿੱਲੇ ਰਹਿੰਦੇ ਨੇ ਜੀ।
ਅੱਛਾ।
ਹਾਂ ਜੀ।
ਠੀਕ ਹੈ।
ਉਹ ਦਾ ਚਾਹ ਨੂੰ ਆਖਿਆ ਜੀ, ਦੋ ਵਾਰੀ ਚਾਹ ਨਹੀਂ ਭੇਜੀ ਉਹਨਾਂ ਨੇ।
ਉਹ ਚਾਹ ਤਾਂ ਮੈਂ ਭੁੱਲ ਗਿਆ ਸੀ, ਮੈਂ ਉਧਰ ਨੱਕਾ ਕਰਨ ਵਗ ਗਿਆ ਸੀ। ਮੈਂ ਕਹਿਣਾ ਬੱਲੀ ਨੂੰ ਜਾ ਕੇ ਕਰਵਾਉਣਾ ਚਾਹ।
ਅੱਛਾ ਜੀ।
ਆ ਵੱਢ ਲੈ ਤੂੰ, ਫੜ ਲਈ ਚਾਹ ਜਾ ਕੇ, ਚੰਗਾ।
ਠੀਕ ਹੈ ਜੀ।
ਚੱਲ। ਓਏ ਹੋਰ ਯਾਰ ਵਿਚਾਰੇ ਚਾਹ ਚਾਹ ਕਰੀ ਜਾਂਦੇ ਨੇ ਯਾਰ, ਇਹਨੂੰ ਮੈਂ ਤਾਂ ਆਪੇ ਭੁੱਲ ਗਿਆ। ਉਹ ਕਹਿਣਾ ਬੱਲੀ ਨੂੰ ਕਿੱਥੇ ਪਿਆ ਉਹਦਾ, ਐ ਨਹੀਂ ਵੀ ਚਾਹ ਤਾਂ ਕਰ ਲਾਂ। ਬੱਲੀ ਓਏ, ਓ ਬੱਲੀਆ, ਕਿੱਧਰ ਆ ਪਿਆ ਲਾ ਸੁੱਤਾ ਕੰਜਦਾ। ਉਹ ਚਾਹ ਨੂੰ ਕਿਹਾ ਤੀ ਇਹਨੂੰ। ਓ ਬੱਲੀ ਓਏ, ਓ ਬੱਲੀ।
ਹੋ।
ਆ ਪਿਆ ਕੰਜਰਾ ਮੌਜ ਨਾਲ ਉਰੇ।
ਹਾਂ।
ਉਹ ਤੈਨੂੰ ਚਾਹ ਨੂੰ ਕਿਹਾ ਸੀ, ਚਾਹ ਨੂੰ ਡਿੱਕੀ ਜਾਂਦੇ ਨੇ ਉਹ ਜੀਰੀ ਵਾਲੇ।
ਕਦੋਂ ਆਖਿਆ?
ਤੈਨੂੰ ਹੱਕਾਂ ਦਾ ਮਾਰੀਆਂ ਨੇ ਯਾਰ, ਮੈਂ ਉਰੇ ਨੱਕਾ ਲਾ ਕੇ ਗਿਆ।
ਮੈਨੂੰ ਨਹੀਂ ਕੋਈ ਸੁਣੀ।
ਚੱਲ ਚਾਹ ਬਣਾ ਉਹਨਾਂ ਵਾਸਤੇ ਫਟਾਫਟ।
ਬਣਾ ਦਿੰਦੇ ਆ।
10 ਕੱਪ ਬਣਾ ਦੀ।
ਬਣਾ ਦਿੰਦੇ ਆ।
ਹਾਂ, ਮੈਂ ਆਉਣਾ, ਮਾੜਾ ਜਿਹਾ ਦੇਖਿਆ ਵਾਂ। ਚੰਗਾ ਪਾਣੀ।
ਹੜ ਕੇ। ਕੀ ਹੋ ਗਿਆ ਮੁੰਡਿਆ?
ਕੁਛ ਨਹੀਂ, ਕੁਛ ਨਹੀਂ ਚਾਚਾ।
ਆ ਸਾਈਕਲ ਜਿਹਾ ਡਿੱਗ ਗਿਆ।
ਕੁਛ ਨਹੀਂ ਚਾਚਾ, ਉਹ ਡਿੱਗ ਗਿਆ ਤਾਂ।
ਕੀ ਖਾਧਾ ਹੋਇਆ?
ਕੁਛ ਨਹੀਂ।
ਨਹੀਂ ਲੱਗਦਾ।
ਨਾ, ਕੁਛ ਨਹੀਂ ਖਾਧਾ।
ਲੱਗਦਾ ਖਾਧਾ ਹੋਇਆ।
ਨਾ ਨਾ ਚਾਚੇ, ਊਂ ਲੱਗਦਾ।
ਮੰਨ ਜਾ।
ਨਾ ਨਾ ਚਾਚੇ।
ਐ ਜੇ ਤੁਰਦਾ?
ਊਂ ਤੁਰਦਾ ਚਾਚਾ। ਬਾਪੂ ਕਿੱਥੇ ਮੇਰਾ?
ਬਾਪੂ ਦਾ ਛੱਡ, ਪਹਿਲਾਂ ਐਂ ਦੱਸ ਖਾ ਕੇ ਕੀ ਆਇਆ?
ਕੁਛ ਨਹੀਂ ਖਾ ਕੇ ਆਇਆ, ਸਹੀ ਬੈਠਾ।
ਨਹੀਂ ਸਹੀ।
ਨਹੀਂ ਚਾਚੇ।
ਉਹ ਛਿੱਤਰ ਖਾਵੇਂਗਾ ਫਿਰ ਹੁਣ।
ਨਾ ਨਾ ਚਾਚੇ, ਕੁਛ ਨਹੀਂ, ਲੈ ਆਰਾਮ ਨਾਲ ਤਾਂ ਬੈਠਾ। ਬਾਪੂ ਕਿੱਥੇ ਗਿਆ ਮੇਰਾ?
ਆਉਂਦਾ, ਇੱਧਰ ਹੀ ਗਿਆ।
ਠੀਕ ਆ।
ਇਹ ਪਾਣੀ ਦੇਖਣ ਗਿਆ ਹੋਇਆ।
ਠੀਕ ਆ।
ਜਾ ਅਮਰੀਕ ਨੂੰ ਬੋਲ ਮਾਰ ਕੇ ਚਾਹ ਫੜਾ ਦੇ।
ਉਹਨਾਂ ਜੀਰੀ ਵਾਲਿਆਂ ਨੂੰ?
ਹਾਂ।
ਫੜਾ।
ਅੰਦਰ ਪਈ ਆ ਬਣਾਈ।
ਅਮਰੀਕ, ਓ ਅਮਰੀਕ, ਓ ਚਾਹ ਲੈ ਜਾ ਬਈ, ਆ ਜਾ।
ਆ ਗਿਆ ਬਾਈ, ਆ ਗਿਆ।
ਆ ਜਾ ਬਈ।
ਕਿੰਦੀ ਬਾਈ, ਚਾਹ ਕਿੱਥੇ ਆ?
ਹਾਂ ਬਈ।
ਚਾਹ।
ਚਾਹ ਯਾਰ ਅੰਦਰ ਪਈ ਆ, ਚੱਕ ਲੈ ਯਾਰ ਬਈ।
ਅੱਛਾ ਬਾਈ।
ਹਾਂ ਬਈ, ਇੱਕ ਗੱਲ ਸੁਣੀ ਬਈ।
ਹਾਂ ਬਾਈ।
ਬਈ, 50 ਰੁਪਏ ਦੇ ਦੇ ਯਾਰ।
ਬਾਈ ਯਾਰ, ਮੈਂ ਕੀ ਕਰਾਂ, ਤੇ ਬਾਪੂ ਤੋਂ ਪੁੱਛ ਯਾਰ।
ਬਈ ਯਾਰ, ਬਾਪੂ ਦਾ ਗਾਲਾਂ ਕੱਢਦਾ, ਬਾਪੂ ਨੂੰ ਨਹੀਂ ਪੁੱਛਦਾ ਮੈਂ, ਦੱਸੀ ਨਾ ਯਾਰ ਪਰ ਬਾਪੂ ਨੂੰ, ਦਵਾਈ ਲੈ ਕੇ ਆਉਣੀ ਯਾਰ।
ਬਾਈ, ਮੈਂ ਤਾਂ ਆਪ ਤੁਹਾਡੀ ਦਿਹਾੜੀ ਤੇ ਲੱਗਾ ਬਾਈ ਯਾਰ, ਮੈਂ ਕਿੱਥੇ ਦੇ ਦਾਂ? ਮੇਰੇ ਲਈ ਹੁਣ ਹੈ ਹੀ ਨਹੀਂ।
ਬਈ ਯਾਰ, ਬੁਖਾਰ ਬੜਾ ਚੜਿਆ ਪਿਆ ਯਾਰ।
ਮੈਂ ਹੁਣ ਕਿੱਥੇ ਦੇ ਦਾਂ ਬਾਈ ਤੈਨੂੰ ਯਾਰ? ਆ ਚਾਹ ਹੀ ਡੀਕ ਰਹੇ ਨੇ ਉੱਥੇ, ਮੈਂ ਕਿਹੜੇ ਵੇਲੇ ਦਾ ਹੋ ਗਿਆ ਮੈਨੂੰ ਕਹੇ ਨੂੰ।
ਚੱਲ ਠੀਕ ਹੈ ਬਈ ਯਾਰ, ਪਰ ਮੇਰੇ ਬਾਪੂ ਨਾ ਸੀ ਯਾਰ, ਠੀਕ ਹੈ ਯਾਰ।
ਠੀਕ ਆ ਬਾਈ।
ਉਹ ਉਧਰ ਹੀ ਆਇਆ ਹੋਇਆ।
ਠੀਕ ਹੈ।
ਠੀਕ।
ਚਲ ਓਏ, ਉਹਦਾ ਕੰਮ ਜਿਹਾ ਤਾਂ ਨਿਬੜ ਗਿਆ, 2 ਘੰਟੇ ਸੌਣਾ।
ਆਇਆ।
ਹਾਂ।
ਉਹ ਤੁਹਾਡਾ 50 ਰੁਪਏ ਮੰਗਦਾ ਸੀਗਾ।
ਕਿਹੜਾ ਚਾਹ ਲਿਆ ਤੂੰ ਪਹਿਲਾਂ?
ਹਾਂ, ਚਾਹ ਲਿਆਇਆ ਜੀ ਮੈਂ।
ਕਿਹੜਾ ਮੰਗਦਾ 50?
ਉੱਥੇ ਬੈਠਾ ਹੀ ਨੌ ਕੀ ਆ ਉਹਦਾ, ਕਿੰਦੀ।
ਕਿਉਂ?
ਹਾਂ, ਉਹ ਠੀਕ ਜਿਹਾ ਨਹੀਂ ਲੱਗਦਾ ਉਹ।
ਕੀ ਹੋ ਗਿਆ ਸਾਲਾ, ਬਿਮਾਰ ਤਾਂ ਨਹੀਂ ਹੋ ਰਿਹਾ ਕਿਤੇ?
ਉਹ ਆ ਕੇ ਤਾਂ ਨਸ਼ੇ ਵਾਂਗੂ ਕਰਦਾ ਕਰ ਰਿਹਾ ਸੀਗਾ।
ਨਾ, ਨਸ਼ਾ ਤਾਂ ਕਦੇ ਵੀ ਨਹੀਂ ਕਰਿਆ ਉਹਨਾਂ ਨੇ ਜ਼ਿੰਦਗੀ 'ਚ।
ਕਹਿੰਦਾ ਮੈਂ 50 ਰੁਪਏ ਮੰਗਦਾ, ਕਹਿੰਦਾ ਮੈਂ ਦਵਾਈ ਲੈਣੀ ਆ, ਪਤਾ ਨਹੀਂ ਕਾਹਦੀ ਦਵਾਈ ਕਹਿ ਰਹੇ ਸੀ।
ਸਾਲੇ ਨੂੰ ਤੇਥੋਂ ਕੀ ਲੋੜ ਪੈ ਗਈ ਉਹਨੂੰ 50 ਰੁਪਏ?
ਪਤਾ ਨਹੀਂ, ਉਹ ਫਿਰ ਕਹਿੰਦਾ ਮੇਰੇ ਬਾਪੂ ਨੂੰ ਦੱਸੀ।
ਅੱਛਾ।
ਹਾਂ।
ਮੈਂ ਦੇਖਦਾ, ਮੈਂ ਲੈਣਾ ਖਬਰ ਸਾਲੇ ਦੀ ਜਾ ਕੇ।
ਉਹ ਖੇਤ ਤੇ ਬੈਠਾ ਐ।
ਆ ਚਾਹ ਚੂਹ ਪਿਆ ਦੇ ਸਾਰਿਆਂ ਨੂੰ।
ਠੀਕ ਆ ਜੀ।
ਚੰਗਾ, ਨਿਮੇੜ ਦੇ ਕੰਮ।
ਠੀਕ ਆ ਜੀ।
ਕੀ ਹੋ ਗਿਆ ਸਾਲੇ ਨੂੰ ਇਹੋ ਜਿਹਾ 50 ਰੁਪਈਆ ਨੂੰ ਉਹਨੂੰ?
ਓਏ, ਕਿੰਨੀ ਸੋਹਣੀ ਹਵਾ ਚੱਲ ਰਹੀ ਆ ਓਏ, ਨਜ਼ਾਰਾ ਆ ਗਿਆ ਓਏ। ਉਹ ਘਰਾਂ 'ਚ ਤਾਂ ਏਸੀ 'ਚ ਕੁਛ ਵੀ ਨਹੀਂ ਓਏ, ਉਰੇ ਤਾਂ ਕਿੰਨੀ ਵਧੀਆ ਹਵਾ ਓਏ। ਉਹ ਵਾਹ ਓਏ ਦਾ।
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਆ?
ਠੀਕ ਆ, ਵਧੀਆ ਪੁੱਤ ਓਏ। ਉਹ ਠੀਕ ਆ ਪੁੱਤ?
ਹਾਂ ਚਾਚਾ।
ਹੋਰ ਕਿੱਧਰੋਂ ਆਇਆ?
ਉਸ ਲਈ ਬਸ ਆ ਮੈਂ ਨੱਕੇ ਨੁੱਕੇ ਦੇਖਦਾ ਫਿਰਦਾ ਜੀ ਚਾਚਾ।
ਅੱਛਾ, ਹੋਰ ਪੜ੍ਹਾਈ ਪੂਰੀ ਤੇਰੀ ਵਧੀਆ ਚੱਲਦੀ ਆ?
ਚਾਚਾ, ਪੂਰੀ ਵਧੀਆ ਚੱਲਦੀ ਆ।
ਪੜ੍ਹ ਲਾ ਪੁੱਤ, ਪੜ੍ਹ ਲਾ, ਵਧੀਆ ਰਹੇਗਾ। ਆਹ ਦੇਖ ਲਾ, ਅਸੀਂ ਆ ਫਿਰਦੇ ਆ, ਜੇ ਪੜ੍ਹ ਲੈਂਦੇ ਉਹਨੂੰ ਐ ਨਹੀਂ ਪਤਾ ਸੀ ਕਿੱਥੇ ਕਬਾ ਜਾਂਦੇ।
ਚਾਚਾ, ਪੜ੍ਹਾਈ ਕਰਨੀ ਦਾ ਪੂਰਾ ਧਿਆਨ ਆਇਆ।
ਪੜ੍ਹ ਲਾ, ਪੜ੍ਹ ਲਾ, ਬਾਅਦ ਚ ਫਿਰ ਪਛਤਾਵੇਂਗਾ। ਇਹ ਟਾਈਮ ਹੀ ਹੁੰਦਾ ਪੁੱਤ।
ਠੀਕ ਹੈ ਚਾਚਾ। ਹੋਰ ਸਾਰੇ ਠੀਕ ਨੇ?
ਹਾਂ, ਠੀਕ ਨੇ ਪੁੱਤ।
ਕੀ ਕਰਦਾ ਜੀ ਚਾਚਾ ਤੂੰ ਇੱਥੇ?
ਬਾਹਰ ਵਿਹਲਾ ਬੈਠਾ ਸੀ ਪੁੱਤ, ਹਵਾ ਜੀ ਲੈ ਰਿਹਾ ਸੀ। ਘਰੇ ਗਰਮੀ ਬਹੁਤ ਆ, ਮੈਂ ਕਿਹਾ ਚੱਲ ਆ 2 ਮਿੰਟ ਆ ਕੇ ਉਰੇ ਹਵਾ ਲੈ ਲਈਏ।
ਠੀਕ ਹੈ ਚਾਚਾ।
ਕਿੰਨੀ ਵਧੀਆ ਹਵਾ ਚੱਲ ਰਹੀ ਆ।
ਠੀਕ ਹੈ ਚਾਚਾ।
ਪੜ੍ਹ ਲਾ, ਪੜ੍ਹ ਲਾ, ਵਧੀਆ ਰਹੇਗਾ ਪੁੱਤ।
ਬਈ ਹੋਰ ਚਾਚਾ ਕਿਵੇਂ ਆ?
ਠੀਕ ਆ ਕਿੰਦੀ, ਉਹ ਕਿੱਥੇ ਫਿਰਦਾ ਪੁੱਤ ਓਏ?
ਠੀਕ ਆ ਚਾਚਾ, ਹੋਰ ਠੀਕ ਆ?
ਉਹ ਤਾਂ ਕੋਈ ਮੈਨੂੰ ਕੋਈ ਨਸ਼ਾ ਨੁਸ਼ਾ ਕਰ ਰੱਖਿਆ ਪੁੱਤ ਓਏ?
ਨਾ ਨਾ ਚਾਚਾ, ਪਿਆ ਬਈ।
ਓਏ, ਅੱਖਾਂ ਜਿਹੀਆਂ ਤੇਰੀਆਂ ਬਹੁਤ ਹੋ ਰਹੀਆਂ ਨੇ ਓਏ।
ਸ਼ਾਮ ਨੂੰ ਚਾਚਾ ਕੁਛ ਨਹੀਂ ਰਿਹਾ ਚਾਚਾ।
ਕੁਝ ਕਿਉਂ ਨਹੀਂ ਹੋਇਆ ਸਾਲਿਆ, ਹੁਣ ਤੂੰ ਬੱਚ ਤੇ ਤਾਂ ਡਿੱਗ ਜਾਣਾ ਸੀ, ਮੈਂ ਆਪ ਦੇਖਿਆ।
ਉਹ ਮੈਂ ਤਾਂ ਕੰਮ ਆਇਆ ਸੀ ਚਾਚਾ ਤੇਰੇ ਕੋਲ ਇੱਕ।
ਆ ਖੜਤਾ ਸਹੀ ਸਿੱਧਾ ਕਿ ਮੈਂ ਢਿੱਲੀ ਜਾਂਦਾ ਤੂੰ।
ਹਾਂ।
ਓਏ ਹਵਾ ਉਹਦੇ ਕਰਕੇ ਰਿਹਾ ਬਈ। ਉਹ ਚਾਚਾ 50 ਕੁ ਰੁਪਏ ਦੇ ਦੇ।
ਉਹ ਬਾਈ ਮੈਂ ਨਹੀਂ ਦਿੰਦਾ, ਉਹ ਬਾਈ ਮੈਂ ਹੱਥ ਬੰਨੇ, ਮੈਨੂੰ ਤਾਂ ਡਰ ਲੱਗਦਾ, ਉਹ ਤੇਰੇ ਬਾਪ ਦਾ ਸੁਭਾਅ ਨਹੀਂ ਹੈਗਾ।
ਚਾਚਾ ਦਵਾਈ ਲੈ ਕੇ ਆਉਣੀ ਸੀ ਯਾਰ, ਬੁਖਾਰ ਤਾਂ ਚੜੀ ਜਾਂਦਾ ਵਾ।
ਉਹ ਤੇਰੇ ਬਾਪ ਤੋਂ ਲੈ ਲਾ, ਉਹ ਫਿਰਦਾ ਯਾਰ ਸਾਲਾ ਦਵਾਈ ਦਾ ਅਸੀਂ ਨਹੀਂ ਦਿੰਦੇ ਪੈਸੇ ਪੂਸੇ, ਉਹਦਾ ਸੁਭਾਅ ਨਹੀਂ ਯਾਰ, ਮੇਰੇ ਗਲ ਪੈ ਜੂ, ਮੇਰੇ ਕਹੀ ਮਾਰੂ।
ਚੱਲ ਠੀਕ ਆ ਚਾਚਾ, ਮੈਂ ਜਾਂਦਾ।
ਆ ਠੀਕ ਆ, ਜਾ ਭੱਜਾ। ਦੇਖ ਲੈ ਪੁੱਤ, ਸਾਲੇ ਦਾ ਕਿੰਨਾ ਨਸ਼ਾ ਕਰਿਆ ਹੋਇਆ ਸੀ।
ਸਹੀ ਗੱਲ ਆ।
ਨਸ਼ਿਆਂ 'ਚ ਕੀ ਕੱਢਿਆ ਕਿਸੇ ਨੇ?
ਕੁਛ ਵੀ ਨਹੀਂ।
ਘਰ ਉੱਜੜ ਗਏ, ਬਰਬਾਦ ਹੋ ਗਏ। ਮੈਂ ਤੈਨੂੰ ਤਾਂ ਹੀ ਸਮਝਾਉਣਾ ਹੁੰਦਾ ਪੁੱਤ, ਤੂੰ ਸਿਆਣਾ ਬਣ ਜਾ, ਪੜ੍ਹ ਲਾ, ਲਿਖ ਲਾ, ਮੌਜਾਂ ਮਾਰੋ, ਵਧੀਆ ਤੈਨੂੰ ਨੌਕਰੀ ਮਿਲ ਜੂਗੀ। ਸਾਡਾ ਤਾਂ ਟਾਈਮ ਲੰਘ ਗਿਆ, ਹੁਣ ਤੁਸੀਂ ਵਧੀਆ ਪੜ੍ਹ ਲਓ ਪੁੱਤ, ਵਧੀਆ ਪੜ੍ਹ ਲਓ, ਮੇਰੀ ਗੱਲ ਮੰਨ ਲਓ।
ਤੈਨੂੰ ਪਤਾ ਹੀ ਆ ਚਾਚਾ ਆਪਣੇ ਡੈਡੀ ਦਾ ਕਿੰਨਾ ਕੱਬਾ ਸੁਭਾਅ ਆ, ਉਹ ਤਾਂ ਮੈਨੂੰ ਜਾਨੋਂ ਮਾਰ ਦੂ ਜੇ ਮੈਂ ਇਹ ਨਸ਼ੇ ਪੱਤੇ ਤੇ ਲੱਗੂਗਾ।
ਠੀਕ ਆ ਪੁੱਤ, ਵਧੀਆ ਰਹੇਗਾ ਪੁੱਤ, ਵਧੀਆ ਰਹੇਗਾ।
ਆਪਾਂ ਇਹ ਕੰਮਾਂ ਤੋਂ ਦੂਰ ਹੀ ਰਹਿਣਾ ਹੈ।
ਹੁਣ ਤੂੰ ਦੇਖ ਲੈ, ਮੇਰੀ ਗੱਲ ਯਾਦ ਰੱਖੀ, 2 ਸਾਲ ਨੂੰ ਇਹਦੇ ਘਰ ਤੇ ਬਲਡੋਜ਼ਰ ਚੱਲੀ ਲੱਗਦਾ।
ਚੱਲੂ ਉਹਦਾ ਤੈਨੂੰ ਪਤਾ ਭਗਵੰਤ ਮਾਨ ਦੇ ਨਾਲ।
ਹਾਂ, ਜੇ ਇਹੀ ਹਾਲਾਤ ਰਹੇ ਤਾਂ ਤੂੰ 2 ਸਾਲ ਦੇਖ ਲਈ। ਚੰਗਾ ਪੁੱਤ, ਹੁਣ ਮੈਂ ਚੱਲਦਾ।
ਠੀਕ ਆ ਅੱਛਾ, ਮੈਂ ਵੀ ਉਹ ਹਾਂ ਬਈ, ਕਿਵੇਂ ਆ ਭੱਟੀ?
ਕਿ ਵਧੀਆ ਵੀਰੇ, ਵਧੀਆ। ਹੋਰ ਬਈ ਕਿਵੇਂ ਆ?
ਹੋਰ ਠੀਕ ਆ?
ਠੀਕ ਆ।
ਕਿੱਧਰੋਂ ਆ ਰਿਹਾ?
ਮੈਂ ਕੁਝ ਨਹੀਂ ਯਾਰ, ਇੰਸਟੀਚਿਊਟ ਗਿਆ ਸੀਗਾ ਯਾਰ, ਪੇਪਰ ਜਿਹਾ ਸੀ ਅੱਜ।
ਅੱਛਾ, ਉਹ ਯਾਰ ਮੈਨੂੰ ਐ ਲੱਗਦਾ ਯਾਰ ਤੁਹਾਡਾ ਵੱਡਾ ਤੇਰਾ ਭਾਈ ਨਸ਼ੇ ਨੁਸ਼ੇ ਕਰਦਾ ਯਾਰ ਉਹ।
ਹੋਰ ਕੀ ਨਸ਼ੇ?
ਹਾਂ।
ਸਾਡੇ ਵਾਲਾ ਬੱਡੜ?
ਹਾਂ।
ਨਹੀਂ ਯਾਰ, ਨਸ਼ਾ ਤਾਂ ਸਾਡੇ ਘਰ ਚ ਨਹੀਂ ਬੜਾ ਯਾਰ ਕਦੇ।
ਨਹੀਂ ਯਾਰ, ਮੈਂ ਚਾਚੇ ਨਾਲ ਮੋਟਰ ਤੇ ਬੈਠਾ ਸੀ ਯਾਰ, ਉਹੀ ਸੁਸਤੀ ਜਿਹੀ ਆ ਰਹੀ ਸੀ, ਅੱਖਾਂ ਲਾਲ ਹੋ ਰਹੀਆਂ ਸੀ ਤੇ ਪੈਸੇ ਮੰਗਦਾ ਸੀ 50 ਰੁਪਏ ਕੀ, ਚਾਚਾ ਮੈਨੂੰ ਪੈਸੇ ਦੇ ਦੇ, ਦਵਾਈ ਲੈ ਕੇ ਆਉਣੀ ਆ।
ਹਾਂ ਯਾਰ, ਤੇ ਇੱਥੋਂ ਪੈਸੇ?
ਚਾਚੇ ਤੋਂ ਮੰਗਦਾ ਸੀ। ਮੈਨੂੰ ਐ ਲੱਗਦਾ ਨਸ਼ੇ ਨੁਸ਼ੇ ਕਰਦਾ, ਤੂੰ ਮਾੜਾ ਧਿਆਨ ਰੱਖ ਉਹਦਾ, ਨੂੰ ਦੇਖ ਕਿੱਥੇ ਜਾਂਦਾ ਉਹ।
ਨਾ ਯਾਰ, ਇਹ ਜਿਹਾ ਤਾਂ ਨਹੀਂ ਹੈਗਾ ਯਾਰ, ਜਿੱਥੇ ਤੱਕ ਮੈਨੂੰ ਪਤਾ ਯਾਰ, ਨਸ਼ਾ ਨਹੀਂ ਕਰ ਸਕਦਾ ਯਾਰ ਉਹ।
ਯਾਰ ਉਹਦਾ ਸਰੀਰ ਸਾਰਾ ਕੰਬ ਰਿਹਾ ਸੀ ਯਾਰ, ਨਸ਼ੇ ਨਹੀਂ ਯਾਰ, ਉਹਦੀਆਂ ਅੱਖਾਂ ਲਾਲ ਹੋਈਆਂ ਪਈਆਂ ਸੀ।
ਮੇਰਾ ਬਾਪੂ ਨੀ ਦੇਖਿਆ ਫਿਰ ਤੈਂ?
ਤੇਰਾ ਬਾਪੂ ਨੀ ਮੈਂ ਦੇਖਿਆ, ਤਾਂ ਹੀ ਤਾਂ ਮੈਂ ਤੈਨੂੰ ਦੱਸਿਆ, ਤੂੰ ਆਪਦੇ ਡੈਡੀ ਨੂੰ ਦੱਸ।
ਯਾਰ ਚੱਲ ਕੋਈ ਨਾ, ਮੈਂ ਕਰੂੰਗਾ ਬਾਪੂ ਨਾਲ ਗੱਲ ਯਾਰ।
ਹਾਂ
ਨਾ ਯਾਰ, ਨਸ਼ਾ ਤਾਂ ਨਹੀਂ ਕਰਦਾ ਯਾਰ ਉਹ ਯਾਰ, ਵੈਸੇ
ਯਾਰ, ਤੂੰ ਪਤਾ ਕਰ ਲੈ ਯਾਰ, ਮੈਂ ਤੈਨੂੰ ਦੱਸਤਾ ਨਾ।
ਸਾਡੇ ਕਿਸੇ ਨੇ ਨਹੀਂ ਕਰਿਆ ਬਾਈ ਨਸ਼ਾ ਤਾਂ ਯਾਰ।
ਚੱਲ ਠੀਕ ਆ, ਤੂੰ ਆਪਦਾ ਭਾਈ ਦੀ ਗੌਰ ਰੱਖੀ ਚੱਲ।
ਨਾ ਕੋਈ ਨਾ ਬਾਈ, ਤੇਰਾ ਫਰਜ਼ ਤੂੰ ਦੱਸਿਆ ਯਾਰ ਬਾਈ, ਕੋਈ ਨਾ ਮੈਂ ਜ਼ਰੂਰ ਬਾਪੂ ਨਾਲ ਗੱਲ ਕਰਦਾ ਯਾਰ।
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਠੀਕ ਆ ਬਾਈ। ਸਾਡੇ ਵਾਲਾ ਯਾਰ ਨਸ਼ੇ ਯਾਰ, ਕੋਈ ਨਾ ਕਰਦਾ ਬਾਪੂ ਨਾਲ ਗੱਲ ਜਾ ਕੇ। ਯਾਰ ਚਾਚੇ ਨਾਲ ਗੱਲ ਜਾ ਕੇ। ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ।
ਕਿਵੇਂ ਆ?
ਠੀਕ ਆ।
ਬਾਪੂ ਕਿੱਥੇ ਆ?
ਉਹ ਇੱਧਰ ਵਾਹਣ ਚ ਗਿਆ ਹੋਇਆ ਤੇਰਾ।
ਤੇ ਆਪਣਾ ਕਿੰਦੀ?
ਉਹ ਪਤਾ ਨਹੀਂ ਇੱਥੇ ਹੀ ਫਿਰਦਾ ਹੋਊਗਾ।
ਸਵੇਰ ਦਾ ਘਰੇ ਨਹੀਂ ਆਇਆ ਉਹ?
ਆਇਆ ਸੀ 11 ਕੁ ਵਜੇ ਆ, ਸਾਈਕਲ ਜਿਹਾ ਹੱਟ ਕੇ ਭੱਜ ਗਿਆ ਫੇਰ।
ਹਾਂ, ਸਾਈਕਲ ਕਿਉਂ ਸੁੱਟਤਾ ਉਹਨੇ?
ਕੀ ਪਤਾ, ਡਿੱਗਦਾ ਜਿਹਾ ਫਿਰਦਾ ਸੀਗਾ।
ਕਿਉਂ?
ਕੀ ਪਤਾ।
ਯਾਰ ਅੱਜ ਮੈਨੂੰ ਵੀ ਉਹਨਾਂ ਦੇ ਮੁੰਡੇ ਨੇ ਕਿਹਾ ਯਾਰ, ਕਹਿੰਦਾ ਯਾਰ ਤੇਰਾ ਭਾਈ ਐਵੇਂ ਹੋ ਰਿਹਾ ਸੀ ਬਾਈ, ਖੜਿਆ ਨਹੀਂ ਯਾਰ, ਅਸੀਂ ਅੱਖਾਂ ਲਾਲ ਉਹਦੀਆਂ।
ਹਾਂ। ਹਾਂ, ਡਿੱਗਦਾ ਤਾਂ ਫਿਰਦਾ ਉਹ ਅੱਜ।
ਫਿਰ ਤੁਸੀਂ ਗੌਰ ਨਹੀਂ ਕਰ ਸਕਦੇ ਯਾਰ ਚਾਚਾ?
ਹੁਣ ਮੈਂ ਕੀ ਗੌਰ ਕਰਾਂ, ਬਾਹਰੋਂ ਆਉਂਦਾ ਹੈਗਾ।
ਬਾਪੂ ਕਿੱਥੇ ਨਾਲੇ?
ਉਹ ਇੱਧਰ ਹੀ ਗਿਆ ਹੋਇਆ।
ਕੰਮੇ ਲੱਗੇ ਨੇ?
ਹਾਂ।
ਚੱਲ ਮੈਂ ਬਾਪੂ ਲਵੇ ਜਾਣਾ, ਠੀਕ ਹੈ ਖੇਤ ਫਿਰ।
ਠੀਕ ਆ।
ਹੁਣ ਆਇਆ ਨੂੰ ਬਿਠਾ ਲਈ ਘਰੇ, ਗੱਲ ਕਰਨੀ ਉਹਨਾਂ ਨਾਲ।
ਚੰਗਾ।
ਠੀਕ ਆ।
ਠੀਕ ਆ।
ਜਾ ਇਹ ਬਾਪੂ ਕੋਲੇ ਅਸੀਂ ਬਾਪੂ ਅਸੀਂ ਗਾ ਬਾਪੂ।
ਓਏ ਆ ਜਾ, ਕਿਵੇਂ ਐ?
ਵਧੀਆ ਬਾਪੂ ਵਧੀਆ। ਕਿੰਦੀ ਕਿ ਮੈਂ ਹਾਂ ਗਿਆ ਸੀ, ਲਾਇਆ ਸੀ ਪੇਪਰ ਜਿਹਾ ਸੀ ਕਹਿੰਦੇ।
ਹੁਣ ਆਇਆ ਕਾਲਜ ਚੋਂ? ਅੱਛਾ।
ਕਿੰਦੀ ਕਿੱਥੇ ਆਪਣੇ ਵਾਲਾ?
ਉਹ ਕੰਦੀ ਦਾ ਯਾਰ ਪੁੱਛਣਾ, ਇੱਧਰ ਫਿਰਦਾ ਹੋਊਗਾ। ਮੈਂ ਤਾਂ ਆਹ ਆਪਣੇ ਵਾਲਾ ਕੰਮ ਨਹੀਂ ਹੈਗਾ,
ਹਾਂ।
ਚਾਹ ਲਈ ਜਾਂਦਾ ਸੀ।
ਅੱਛਾ।
ਮੈਨੂੰ ਕਹਿੰਦਾ ਮੈਥੋਂ 50 ਰੁਪਏ ਮੰਗਦਾ ਸੀਗਾ।
50 ਰੁਪਏ?
ਪਤਾ ਨਹੀਂ ਕੰਜਰ ਦਾ ਕੀ ਕਰੀ ਜਾਂਦਾ, ਇਹਨੂੰ 50 ਰੁਪਏ ਦੀ ਇਹਨੂੰ ਕੀ ਲੋੜ ਪੈ ਗਈ?
ਯਾਰ ਮੈਨੂੰ ਵੀ ਕਿਹਾ ਯਾਰ ਉਹਨਾਂ ਨੇ ਮੁੰਡੇ ਨੇ, ਮੁਸਤਾਕ ਨੇ।
ਕਿਹਨੇ? ਕੀ ਕਹਿੰਦਾ?
ਕਹਿੰਦਾ ਯਾਰ ਤੁਹਾਡਾ ਮੁੰਡਾ ਇੱਥੇ ਖੇਤ ਆਇਆ ਸੀ ਸਾਡੇ ਲਵੇ, ਕਹਿੰਦਾ ਡਿੱਗਦਾ ਜਿਹਾ ਫਿਰਦਾ ਸੀਗਾ, ਅੱਖਾਂ ਲਾਲ ਉਹਦੀਆਂ।
ਹਾਂ। ਅੱਛਾ। ਅੱਛਾ।
ਯਾਰ ਬਾਪੂ ਗੌਰ ਤਾਂ ਕਰਨੀ ਪਊ ਯਾਰ ਉਹਦੀ।
ਉਹ ਕਿਤੇ ਗਲਤ ਨਾਲ ਉਹਨਾਂ ਨਾਲ ਤਾਂ ਹੀ ਰਲ ਗਿਆ ਉਹ।
ਜਾਂਦਾ ਤਾਂ ਹੁੰਦਾ ਯਾਰ ਬਾਪੂ, ਮੈਂ ਦੇਖਿਆ ਲੈਣ ਕਿੰਨੀ ਜਾਂਦਾ ਉਹ।
ਉਹ ਸਿੰਦੇ ਕੇ ਜਵਾਕਾਂ ਕਨੀ ਜਾਂਦਾ ਉਹ।
ਤੈਨੂੰ ਮੈਂ ਨਾਲੇ ਕਿਹਾ ਸੀ ਬਾਪੂ ਪਹਿਲਾਂ।
ਉਹ ਕਿਹਾ ਤਾਂ ਹੈਗਾ ਤੇ ਹੁਣ ਮੈਨੂੰ ਕੀ ਪਤਾ, ਹੁਣ ਤੇਰਾ ਮੈਨੂੰ ਤੇਰੇ ਤੇ ਯਕੀਨ ਨਹੀਂ, ਹੁਣ ਆਈ ਉਹਦੇ ਤੇ ਯਕੀਨ ਸੀ ਮੈਨੂੰ।
ਤੂੰ ਐਂ ਤਾਂ ਮੈਂ ਲੜਦਾ ਰਿਹਾ ਬਾਪੂ ਯਾਰ, ਇਹ ਵਿਹਲਾ ਨੂੰ ਕਿਤੇ ਕੰਮ ਕਿੱਤੇ ਲਾ। ਤੂੰ ਕਿਹੜਾ ਸੁਣਦਾ?
ਨਾ ਹੁਣ ਤੈਨੂੰ ਦਿਖਿਆ ਨਹੀਂ? ਦਿਖਿਆ ਨਹੀਂ?
ਦਿਖਿਆ ਹੀ ਨਹੀਂ ਮੈਨੂੰ, ਮਿਲਿਆ ਹੀ ਨਹੀਂ। ਮੈਂ ਘਰੇ ਗਿਆ, ਘਰੇ ਵੀ ਨਹੀਂ ਮਿਲਿਆ ਮੈਨੂੰ ਤਾਂ।
ਤੇਰੇ ਚਾਚੇ ਨੂੰ ਪੁੱਛ ਲੈਂਦਾ।
ਚਾਚਾ ਤਾਂ ਮੰਜੇ ਤੇ ਪਿਆ ਸੀਗਾ ਵਿਹਲਾ।
ਓਏ ਉਹ ਵੀ ਯਾਰ ਇੱਕ ਚਾਹ ਬਣਾਈ ਆ ਤੜਕੇ ਉਹਨੇ, ਮੈਨੂੰ ਲੱਗਦਾ ਐਂ ਪਿਆ ਰਹਿੰਦਾ ਉਹ ਜਮੀ।
ਚੱਲ ਕੋਈ ਨਾ ਯਾਰ, ਉਹਨੂੰ ਨਾ ਬੋਲਿਆ ਕਰ ਯਾਰ, ਉਹ ਵਿਚਾਰਾ ਛੜਾ ਛੜਾਕ ਬੰਦਾ ਯਾਰ।
ਉਹ ਯਾਰ ਛੜਾ, ਮੈਂ ਕੀ ਕਰਾਂ ਹੁਣ, ਮੈਂ ਕੱਲਾ ਤੜਕੇ ਦਾ ਲੱਗ ਰਿਹਾ ਯਾਰ ਉਰੇ ਨਾ ਉਹ ਕਰਦਾ ਪਤੰਦਰ ਪਤਾ ਨਹੀਂ ਕੀ ਖਾਦਾ ਹੋਇਆ ਸੀ ਅੱਜ, ਉਹ ਮੈਨੂੰ ਕਹੀ ਜਾਂਦਾ ਕੰਮ ਆ, ਕਹਿੰਦਾ ਸੀ, ਕਹਿੰਦਾ ਕੋਈ ਪਤਾ ਨਹੀਂ ਕਿਵੇਂ ਆਏ ਝੂਟੇ ਲੈਂਦਾ ਸੀ ਕਹਿੰਦਾ।
ਕਹਿ ਤਾਂ ਮੈਨੂੰ ਵੀ ਲਾਂਭਾ ਤਾਂ ਮੈਨੂੰ ਵੀ ਦਿੱਤਾ ਯਾਰ ਬਾਪੂ। ਚੱਲ ਕੋਈ ਨਾ, ਆਪਾਂ ਹੁਣ ਗੌਰ ਕਰਦਾ, ਮੈਂ ਲੱਭ ਕੇ ਲਿਆਉਣਾ ਉਹਨੂੰ, ਉੱਧਰ ਜਾਂਦਾ ਮੈਂ ਤਾਈ ਕਿੰਨੀ।
ਯਾਰ ਗੌਰ ਤਾਂ ਕਰਾਂਗੇ, ਉਹ ਮੇਰੇ ਨਾਲ ਹੀ ਕੰਮ ਕਰਾ ਦੇ। ਹੁਣ ਤੂੰ ਤਾਂ ਪੜਦਾ ਐ, ਉਹ ਮੇਰੇ ਨਾਲ ਹੀ ਕੰਮ ਕਰਾ ਦਿਆ ਕਰੇ, ਮੈਂ ਉਰੇ ਮਰਦਾ ਫਿਰਦਾ।
ਜੇ ਬਾਪੂ ਇੰਨੀ ਸਮਝ ਹੋਵੇ ਯਾਰ ਫਿਰ ਕਰਾ ਨਾ ਦਿਆ ਕਰੇ।
ਚੰਗਾ ਉਹਨੂੰ ਦੇਖ ਕੇ ਲਿਆ ਕਿੱਥੇ ਆ, ਸਾਲੇ ਦੇ ਮੈਂ ਲਾਉਂ ਅੱਜ ਟੰਬੇ ਉਹਦੇ।
ਚੱਲ ਮੈਂ ਤਾਈ ਕਿੰਨੀ ਜਾ ਕੇ ਆਉਣਾ ਬਾਪੂ।
ਲਿਆ ਲਿਆ ਜਾ ਕੇ ਉਹਨੂੰ। ਕੁੜੀ ਚੋਦ ਲਹੂ ਪੀ ਲਿਆ ਯਾਰ ਇਹਨਾਂ ਨੇ ਓਏ।
ਠੀਕ ਆ, ਤੂੰ ਕਰ ਕੰਮ।
ਯਾਰ ਬਾਪੂ ਦਾ ਨਹੀਂ ਦੇਖਦਾ ਯਾਰ ਇੱਧਰ ਮੈਨੂੰ ਕਿੱਥੇ ਗਿਆ ਬਾਪੂ, ਕਿੱਥੇ ਹੈਗਾ ਬਾਪੂ ਮੇਰਾ? ਪਤਾ ਨਹੀਂ ਕਿੱਧਰ ਗਿਆ ਯਾਰ ਅੱਜ ਯਾਰ। ਚੱਲ ਅੱਜ ਤਾਂ ਕੋਈ ਹੈ ਵੀ ਨਹੀਂ ਇੱਥੇ ਲੱਗਦਾ। ਮੈਂ ਤਾਂ ਦੇਖਦਾ ਜੇ ਤਾਂ ਕੋਈ ਹੋਇਆ ਫਿਰ ਤਾਂ ਠੀਕ ਹੈ, ਨਾ ਹੋਇਆ ਸਮਾਨ ਲਾਉਣਾ ਇੱਥੇ ਯਾਰ। ਲਾਈਏ ਸਮਾਨ ਲਾ ਦੇਖੀ ਯਾਰ, ਬਾਪੂ ਤਾਂ ਨਹੀਂ ਆਉਂਦਾ ਕਿਸੇ ਪਾਸੇ ਯਾਰ। ਇੱਧਰ ਉੱਚੀ ਨਾ ਕੋਈ ਨਹੀਂ ਆਉਂਦਾ ਯਾਰ। ਸਮਾਨ ਰੱਖਾਂਗੇ ਬੰਦਾ।
ਹੈ ਆਹ ਸਾਲਾ ਗੇਟ ਜਾ ਕਿਵੇਂ ਖੜਕਿਆ ਹੋਵੇ ਕੋਠੇ ਦਾ? ਦੇਖਾਂ ਤੇ ਭੈਣ ਦਾ ਯਾਰ ਆਪਣੇ ਵਾਲਾ ਫਿਰਦਾ ਸੀ, ਪਰਾਂ ਗੇੜੇ ਦਿੰਦਾ ਕਹਿੰਦੀ, ਦੇਖਾਂ ਕਿਤੇ ਭੈਣ ਦਾ ਵੇ। ਭੈਣ ਦਾ ਗੇਟ ਖੜਕਿਆ ਕਿਵੇਂ ਆ ਓਏ? ਚੋਰ ਦਾ ਦੇਖਾਂ।